ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਜੋਨ ਅੱਚਲ ਸਾਹਿਬ ਦੇ ਜੁਝਾਰੂ ਯੋਧੇ ਅੱਜ ਸ਼ੰਭੂ ਬਾਰਡਰ ਤੋਂ ਆਪਣੀ ਡਿਊਟੀ ਲਾਉਂਦੇ ਆ ਜੋ ਵਾਪਸ ਪਿੰਡ ਨੂੰ ਜਰਾ ਤੇ ਖੰਨੇ ਲੱਗੇ ਐਕਸੀਡੈਂਟ ਹੋ ਕੇ ਉਹ ਸ਼ਹੀਦ ਹੋ ਗਏ। ਤੇ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਦੋ ਮਿੰਟ ਲਈ ਮੌਨ ਧਾਰ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ। ਤੇ ਸਟੇਟ ਪਹਿਲਾਂ ਵੀ ਸਾਡੀ ਬੰਦ ਸੀ, ਚੱਲੀ ਨਹੀਂ। ਤੇ ਹੁਣ ਜਿਹੜੀ ਸ਼ਾਮ ਦੀ ਮੀਟਿੰਗ ਦੇ ਵਿੱਚ ਸਾਡੇ ਜ਼ਿਲ੍ਹੇ ਦੇ ਆਗੂ ਸਾਹਿਬਾਨ ਜਲੰਧਰ ਸਿੰਘ ਜੀ ਜਾਨੀਆਂ ਨਾਲ ਜ਼ਿਲ੍ਹਾ ਗੁਰਦਾਸਪੁਰ ਦੀ ਆਗੂ ਟੀਮ ਤੇ ਦੋ ਮਿੰਟ ਲਈ ਮੌਨ ਧਾਰ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਦਿੱਤੇ ਜਾ ਰਹੇ ਜੀ ਸ਼ੰਭੂ ਬਾਰਡਰ ਤੋਂ। ਜਿਹੜੇ ਸ਼ਹੀਦ ਆ, ਸ਼ਹੀਦ ਕੌਮ ਦਾ ਸਰਮਾਇਆ ਹੁੰਦੇ ਆ, ਆਪਣੇ ਹੱਕ ਸੱਚ ਦੀ ਲੜਾਈ ਕਰਦੇ। ਇਹ ਜ਼ਾਲਮ ਸਰਕਾਰਾਂ ਨੇ ਸਾਡੇ ਕਿਸਾਨ ਤੇ ਮਜ਼ਦੂਰ ਸ਼ਹੀਦ ਕਰ ਰਹੀ ਆ। ਇਸ ਕਰਕੇ ਜੋ ਭਾਈ ਸ਼ਹੀਦ ਸੁਖਵਿੰਦਰ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਸ਼ੰਭੂ ਦੀ ਸਟੇਟ ਤੋਂ ਸ਼ਾਮ ਵਾਲੀ ਤੋਂ ਕੀਤੇ ਜਾ ਰਹੇ। ਦੋ ਮਿੰਟ ਦਾ ਮੌਨ ਧਾਰਨ ਕੀਤਾ ਜਾਊਗਾ। ਬਾਅਦ ਦੇ ਵਿੱਚ ਤੁਹਾਨੂੰ ਆਗੂ ਸਾਹਿਬਾਨ ਜੋ ਜਿਹੜੀ ਆ ਕੋਈ ਮੀਟਿੰਗ ਹੋਊ, ਉਹਦੇ ਬਾਰੇ ਦੱਸਣਗੇ ਜੀ। ਦੋ ਮਿੰਟ ਦਾ ਮੌਨ ਧਾਰਨ ਕੀਤਾ ਜਾ ਰਿਹਾ ਸਾਡੇ ਆਗੂ ਸਾਹਿਬਾਨ ਵੱਲੋਂ।
ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੁਖਵਿੰਦਰ ਸਿੰਘ ਸੁੱਖਾ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸੁਖਵਿੰਦਰ ਸਿੰਘ ਸੁੱਖਾ ਅਮਰ ਰਹੇ, ਅਮਰ ਰਹੇ।